ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ, ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ, ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ। ਉਹ ਤਾਂ ਸੂਟ ਲਿਆਵੇ, ਸੂਟ ਲਿਆ ਕੇ ਮੇਮ ਦੇ ਪਾਵੇ, ਮੇਮ ਪਾਵੇ ਤੇ ਹੰਡਾਵੇ, ਸਾਡੇ ਤੀਰ ਕਾਲਜੇ ਲਾਵੇ। ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ, ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ, ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ। ਉਹ ਤਾਂ ਗਹਿਣੇ ਲਿਆਵੇ, ਲਿਆ ਕੇ ਗਹਿਣੇ ਮੇਮ ਦੇ ਪਾਵੇ, ਮੇਮ ਪਾਵੇ ਤੇ ਹੰਡਾਵੇ, ਸਾਡੇ ਤੀਰ ਕਾਲਜੇ ਲਾਵੇ। ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ, ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ, ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ। ਉਹ ਤਾਂ ਸੈਂਡਲ ਲਿਆਵੇ, ਸੈਂਡਲ ਲਿਆ ਕੇ ਮੇਮ ਦੇ ਪਾਵੇ, ਮੇਮ ਪਾਵੇ ਤੇ ਹੰਡਾਵੇ, ਸਾਡੇ ਤੀਰ ਕਾਲਜੇ ਲਾਵੇ। ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ, ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ, ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ। ਉਹ ਤਾਂ ਸਾੜੀ ਲਿਆਵੇ, ਸਾੜੀ ਲਿਆ ਕੇ ਮੇਮ ਦੇ ਲਾਵੇ, ਮੇਮ ਪਾਵੇ ਤੇ ਹੰਡਾਵੇ, ਸਾਡੇ ਤੀਰ ਕਾਲਜੇ ਲਾਵੇ। ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ, ਜਾਵੇ ਸੱਸੀਏ ਨੀ ਤੇਰਾ ਪੁੱਤ ਨੀ ਮੇਮ ਦੇ।